ਲਓ ਜੀ, ਹਾਂਜੀ, ਬੜੇ ਵੀਰ ਪੁੱਛਦੇ ਸੀ ਵੀ ਧਾਗੇ ਮੱਛੀ ਫਾਰਮ ਤੇ ਕਿਉਂ ਲਾਏ ਜਾਂਦੇ ਆ। ਉਹ ਦੇਖੋ ਜੀ, ਐਸ ਕਰਕੇ ਲਾਏ ਜਾਂਦੇ ਧਾਗੇ। ਉਹ ਫਸ ਗਿਆ। ਇਹਨਾਂ ਤੋਂ ਬਚਾਉਣ ਲਈ ਧਾਗੇ ਲਾਉਂਦੇ ਆ। ਬੜੇ ਵੀਰ ਕਹਿੰਦੇ ਵੀ ਵਿੱਥ ਬਹੁਤ ਜ਼ਿਆਦਾ ਸੀਗੀ, ਵੀ ਇਹਦੇ ਵਿੱਚ ਦੀ ਤਾਂ ਵੜ ਹੀ ਸਕਦਾ। ਜੇ ਵੜ ਵੀ ਜਾਊਗਾ ਤਾਂ ਕਈ ਵਾਰੀ ਐਂ ਪੰਗਾ ਪੈ ਜਾਂਦਾ, ਐਂ ਵਿੱਚ ਫਸ ਜਾਂਦੇ ਆ। ਹੁਣ ਦੇਖੋ ਵੀ ਤੁਸੀਂ ਦੱਸੋ ਵੀ ਇਹਦਾ ਕੀ ਕੀਤਾ ਜਾਵੇ, ਬਖਸ਼ ਦਈਏ ਇਹਨੂੰ ਕਿ ਦੇ ਦਈਏ ਕਾਰਵਾਈ ਇਹ ਤੇ? ਉਹਦੇ ਫੜਿਆ। ਬਹੁਤ ਸਮਝਾਇਆ ਇਹਨਾਂ ਨੂੰ, ਧਾਗਾ ਲਾ ਕੇ ਮੌਕਾ ਵੀ ਦਿੱਤਾ ਵੀ ਨਾ ਵੜੋ, ਨਾ ਵੜੋ, ਵੀ ਕਿਉਂ ਤੁਸੀਂ ਪੰਗੇ ਲੈਂਦੇ ਹੋ, ਪਰ ਨਹੀਂ ਸਮਝਿਆ। ਵੀ ਚਲੋ ਇੱਕ ਵਾਰੀ ਇਹਨੂੰ ਮੌਕਾ ਦਿੰਦੇ ਆ ਕੁਛ ਕੁ ਟਾਈਮ, ਜੇ ਭੱਜਦਾ ਤਾਂ ਭੱਜ ਲਾ, ਜੇ ਨਹੀਂ ਭੱਜਿਆ ਜਾਂਦਾ ਤਾਂ ਫਿਰ ਬਾਅਦ ਚ ਦੇਖਾਂਗੇ ਤੇਰੇ ਤੇ ਕੀ ਕਾਰਵਾਈ ਕਰਨੀ ਆ। ਕੋਲੋਂ ਦਿਖਾ ਦਿੰਦੇ ਆ ਤੁਹਾਨੂੰ। ਆਹ ਆਈਟਮ ਆ। ਮਾਰੀ ਜਾ ਚੁੱਭੀਆਂ ਹੁਣ, ਹੁਣ ਥੋੜਾ ਨਿਕਲ ਜਾਏਗਾ। ਆਹ ਧਾਗੇ ਜਿੰਨੇ ਵੀ ਲੱਗੇ ਆ, ਦੇਖ ਸਕਦੇ ਹੋ, ਝੀਂਗਾ ਮੱਛੀ ਕਰਨ ਵਾਲੇ ਜਾਂ ਤੇਰੇ ਮੱਛੀ ਫਾਰਮ ਕਰਨ ਵਾਲਿਆਂ ਨੂੰ ਤਾਂ ਪਤਾ ਵੀ ਇਹਦਾ ਕੀ ਫਾਇਦਾ, ਤੇ ਆਹ ਆਈਟਮ ਕੀ ਆ, ਇਹ ਵੀ ਪਤਾ। ਚੈੱਕ ਕਰੋ ਫਿਰ ਮੁੰਡਿਓ।